ਉਹ ਵੀ ਤਿਆਰ ਕੀਤੀਆਂ ਹੋਈਆਂ, ਉਹ ਵੀ ਆਪ ਜੀ ਨੂੰ ਜਿਹੜਾ ਹੈਗਾ ਆਪ ਜੀ ਦੇ ਮਨੋਰੰਜਨ ਦੇ ਲਈ ਇਹਨਾਂ ਧੀਆਂ ਦਾ ਹੌਸਲਾ।
ਪਾਉਂਦੀ ਤੋਂ ਡਿੱਗਣ ਪਤਾਸੇ ਮੂੰਹੋਂ ਬੋਲੀਆਂ ਪਾਉਂਦੀ ਤੋਂ, ਤੂੰ ਨੱਚਦੀ ਏ ਡੀਜੇ ਦੇ ਮਾਰ ਤਾਂ ਹਿੱਲਦੀ ਜ਼ਮੀਨ ਕੁੜੀਏ ਹੋ। ਹਿੱਲਦੀ ਜ਼ਮੀਨ ਕੁੜੀਏ। ਨੀ ਤੂੰ ਸੂਟ 'ਚ ਸੋਹਣੀ ਲੱਗਦੀ, ਨਾ ਪਾਇਆ ਕਰ ਜੀਨ ਕੁੜੀਏ ਹੋ। ਪੰਜਾਬਣੇ ਸ਼ੌਕੀਨ ਕੁੜੀਏ। ਪੰਜਾਬਣੇ ਸ਼ੌਕੀਨ ਕੁੜੀਏ ਹੋ, ਪੰਜਾਬਣੇ ਸ਼ੌਕੀਨ ਕੁੜੀਏ ਹੋ। ਨੀ ਤੂੰ ਸੂਟ 'ਚ ਸੋਹਣੀ ਲੱਗਦੀ, ਨਾ ਪਾਇਆ ਕਰ ਜੀਨ ਕੁੜੀਏ ਹੋ। ਪੰਜਾਬਣੇ ਸ਼ੌਕੀਨ ਕੁੜੀਏ।
ਹਿਊਮਨ ਰਾਇਟਸ ਅਵੇਅਰਨੈਸ ਐਸੋਸੀਏਸ਼ਨ ਵੱਲੋਂ ਚਨਾਬ ਗਰੁੱਪ ਆਫ ਐਜੂਕੇਸ਼ਨ ਅਤੇ ਮੰਦਰ ਕਮੇਟੀ ਅਤੇ ਗੁਰਦੁਆਰਾ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਸੋਲ੍ਹਵਾਂ ਮੇਲਾ ਲੋਹੜੀ ਧੀਆਂ ਦੀ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ ਬਾਬਾ ਜੀਵਨ ਸਿੰਘ ਨਗਰ ਕੋਟਕਪੂਰਾ ਵਿਖੇ। ਔਰ ਇਸ ਮੇਲੇ ਦੇ ਵਿੱਚ ਨਵ ਜੰਮੀਆਂ ਜਿਹੜੀਆਂ ਬੱਚੀਆਂ, ਉਹਨਾਂ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ, ਔਰ ਨਾਲ ਹੀ ਜਿਹੜੇ ਲੋੜਵੰਦ ਬਜ਼ੁਰਗ ਨੇ ਔਰ ਉਹਨਾਂ ਨੂੰ ਜਿਹੜਾ ਸੰਸਥਾ ਹਰ ਸਾਲ ਕੰਬਲ ਵੰਡਦੀ ਹੈ, ਉਹ ਕੰਬਲ ਵੰਡੇ ਜਾ ਰਹੇ ਆ। ਔਰ ਇਸ ਪਲੇਟਫਾਰਮ ਤੋਂ ਅਸੀਂ ਇਹ ਵੀ ਸੁਨੇਹਾ ਨਾਲ ਦੀ ਨਾਲ ਹੀ ਲਾਉਣਾ ਚਾਹੁੰਦੇ ਕਿ ਹਰ ਸਾਲ ਸੰਸਥਾ ਵੱਲੋਂ ਵਿਆਹ ਕਰਵਾਏ ਜਾਂਦੇ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ, ਔਰ ਇਸ ਸਾਲ ਵੀ ਜਿਹੜੇ ਹੈਗੇ ਆ ਉਹ ਅ, ਲੋੜਵੰਦ ਬੱਚੀਆਂ ਦੇ ਜਿਹੜੇ ਵਿਆਹ ਤਿੰਨ ਚਾਰ ਅਪ੍ਰੈਲ ਨੂੰ ਜਿਹੜੇ ਹੈਗੇ ਆ ਉਹ ਰੱਖੇ ਗਏ ਆ ਕਿਲੇ ਵਾਲਾ ਗੁਰਦੁਆਰਾ ਕੋਟਕਪੂਰਾ ਦੇ ਵਿੱਚ। ਜਿਹੜੇ ਕੋਈ ਪਰਿਵਾਰ ਉਹਦੇ ਵਿੱਚ ਵੀ ਆਪਦਾ ਨਾਮ ਲਿਖਾਉਣਾ ਚਾਹੁੰਦੇ, ਲੋੜਵੰਦ ਪਰਿਵਾਰ, ਉਹ ਵੀ ਸਾਨੂੰ ਜਿਹੜੇ ਹੈਗੇ ਐਪਲੀਕੇਸ਼ਨਾਂ ਦੇ ਸਕਦੇ, ਨਾਮ ਲਿਖਾ ਸਕਦੇ ਆ। ਔਰ ਇਹ ਪ੍ਰੋਗਰਾਮ ਜਿਹੜਾ ਹੈਗਾ, ਸੋਲ੍ਹਵਾਂ ਮੇਲਾ ਜਿਹੜਾ ਹੈਗਾ, ਉਹ ਇਸ ਕਰਕੇ ਹੁਣ ਤੱਕ ਵੀ ਜਿਹੜਾ ਚੱਲਦਾ ਆ ਰਿਹਾ। ਔਰ ਇਹ ਸੰਸਥਾ ਦੇ ਵੱਲੋਂ ਅ, ਧੀਆਂ ਦੀ ਲੋਹੜੀ ਦੇ ਨਾਲ ਨਾਲ ਮਾਘ ਅ, ਦੂਸਰਾ ਮਾਘੀ ਦਾ ਮੇਲਾ ਕਿਹੜਾ ਸੀ ਆਪਣਾ, ਤੀਆਂ ਦਾ ਮੇਲਾ ਵੀ ਜਿਹੜਾ ਉਹ ਵੀ ਲਵਾਇਆ, ਤੀਆਂ ਤੀਜ ਦੀਆਂ ਮੇਲੇ ਕਰਵਾਏ ਜਾਂਦੇ ਆ। ਪਰ ਇਹਨਾਂ ਸਟੇਜਾਂ ਦੇ ਉੱਤੇ ਇਹਨਾਂ ਬੱਚੀਆਂ ਨੂੰ, ਛੋਟੀਆਂ-ਛੋਟੀਆਂ ਬੱਚੀਆਂ ਨੂੰ ਲੈ ਕੇ ਆਉਣਾ ਔਰ ਛੋਟੀਆਂ ਬੱਚੀਆਂ ਹੋਣ ਤੋਂ ਬਾਅਦ, ਵੱਡੀਆਂ ਹੋਣ ਤੋਂ ਬਾਅਦ ਉਹਨਾਂ ਨੂੰ ਵਿਆਹੁਣ ਤੱਕ ਦਾ ਜਿਹੜਾ ਹੈਗਾ, ਇਹ ਜਿਹੜਾ ਹਿਊਮਨ ਰਾਈਟਸ ਦਾ ਇੱਕ ਪਲੇਟਫਾਰਮ ਆ। ਔਰ ਇਹਦੇ ਵਿੱਚ ਸਾਡੀ ਇੱਕ ਇਹੋ ਜਿਹੀ ਸੰਸਥਾ ਜਿਹੜੀ ਕਿ ਹਰ ਸੰਸਥਾ ਨੂੰ ਨਾਲ ਲੈ ਕੇ ਜਿਹੜੀ ਹੈ ਚੱਲਦੀ ਹੈ ਔਰ ਸਾਰੇ ਸਮਾਜ ਦੇ ਲੋਕਾਂ ਦਾ ਸਹਿਯੋਗ ਲੈਂਦੀ ਹੈ, ਚਾਹੇ ਉਹ ਤਕੜਾ, ਚਾਹੇ ਉਹ ਅਮੀਰ ਹੈ, ਚਾਹੇ ਉਹ ਗਰੀਬ ਹੈ। ਹਰ ਮੈਂਬਰਸ ਇੱਥੇ ਆਣ ਕੇ ਆਪਣਾ ਸਟੇਜ ਮਹਿਸੂਸ ਕਰਦਾ ਕਿ ਇਹ ਸਾਡਾ ਸਾਡੀ ਸੰਸਥਾ ਹੈਗੀ ਔਰ ਇੱਥੇ ਅਸੀਂ ਖੁੱਲ੍ਹ ਕੇ ਬੋਲ ਸਕਦੇ ਹਾਂ, ਖੁੱਲ੍ਹ ਕੇ ਸਮਾਜ ਦੀ ਗੱਲ ਕਰ ਸਕਦੇ ਹਾਂ। ਔਰ ਸੰਸਥਾ ਵੱਲੋਂ ਅਵੇਅਰਨੈਸ ਦੇ ਜਿਹੜੇ ਪ੍ਰੋਗਰਾਮ ਆ ਉਹ ਕੀਤੇ ਜਾਂਦੇ ਆ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਇਹੋ ਜਿਹੇ ਮੰਚ ਦੇ ਉੱਤੇ ਇਹਨਾਂ ਧੀਆਂ ਧਿਆਣੀਆਂ ਨੂੰ ਲਿਆ ਕੇ ਉਹਨਾਂ ਨੂੰ ਇੱਕ ਕਾਬਲ ਬਣਾਇਆ ਜਾਵੇ, ਲਾਇਕ ਬਣਾਇਆ ਜਾਵੇ। ਔਰ ਜਿਸ ਤਰੀਕੇ ਨਾਲ ਸਕਿੱਲਸ ਦੇ ਪ੍ਰੋਗਰਾਮ ਬਾਈ ਬਲਜੀਤ ਜੀ ਵੱਲੋਂ ਇਹਨਾਂ ਵੱਲੋਂ ਚਲਾਏ ਜਾਂਦੇ ਆ, ਤਾਂ ਮੈਂ ਆਪਣੇ ਵੱਲੋਂ ਸਿਰਫ ਇੰਨੀ ਕੁ ਬੇਨਤੀ ਕਰਾਂਗਾ ਕਿ ਸਮਾਜ ਨੂੰ ਔਰ ਸਮਾਜ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਨੂੰ ਇੱਕ ਬੇਨਤੀ ਹੈ ਕਿ ਸਮਾਜ ਦੇ ਵਿੱਚ ਜਿਹੜੇ ਲੋਕ ਕੰਮ ਕਰਦੇ ਆ ਉਹਨਾਂ ਨੂੰ ਕੰਮ ਕਰਨ ਦੇ ਜਿਹੜੇ ਹੈਗੇ ਫਰੀਡਮ ਦਿੱਤਾ ਜਾਣਾ ਚਾਹੀਦਾ, ਨਾ ਕਿ ਕਿਸੇ ਦੀਆਂ ਲੱਤਾਂ ਖਿੱਚਣੀਆਂ ਚਾਹੀਦੀਆਂ। ਔਰ ਜੇਕਰ ਤੁਸੀਂ ਸਮਾਜ ਦੇ ਵਿੱਚ ਉਹਨਾਂ ਲੋਕਾਂ ਦਾ ਸਹਿਯੋਗ ਕਰੋਗੇ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਸਹਿਯੋਗ ਹੈ, ਜ਼ਰੂਰੀ ਨਹੀਂ ਕਿ ਤੁਸੀਂ ਪੈਸੇ ਦਾ ਸਹਿਯੋਗ ਕਰੋਗੇ, ਕਿਸੇ ਵੀ ਤਰ੍ਹਾਂ ਦਾ ਸਹਿਯੋਗ, ਉਹਨੂੰ ਉਤਸ਼ਾਹ ਕਰਨ ਦੇ ਵਿੱਚ ਜੇ ਤੁਸੀਂ ਸਹਿਯੋਗ ਕਰੋਗੇ ਤਾਂ ਤੁਹਾਡਾ ਕਿਤੇ ਨਾ ਕਿਤੇ ਉਹ ਪਰਮਾਤਮਾ ਦੇ ਲੇਖੇ ਲੱਗੂਗਾ। ਔਰ ਸਭਨਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਸਾਰੇ ਹੀ ਰਲ ਮਿਲ ਕੇ ਉਹਨਾਂ ਸਮਾਜ ਸੇਵੀਆਂ ਦਾ ਸਹਿਯੋਗ ਕਰਿਆ ਕਰੋ ਜੇ ਜਿਹੜੇ ਕੋਈ ਚੰਗੇ ਕਾਰਜ ਕਰਦੇ ਆ।
ਇੱਕੋ ਸੰਸਥਾ ਜਿਹੜੀ ਤਿੰਨ ਸੌ ਪੈਂਹਠ ਦਿਨ ਕੰਜਕਾਂ ਪੂਜਦੀ ਹੈ, ਕਿਉਂਕਿ ਮੇਰੇ ਮਨ ਦੀ ਬੜੀ ਇੱਛਾ ਰਹੀ ਹੈ ਵੀ ਸਾਡੀਆਂ ਬੱਚੀਆਂ ਹਮੇਸ਼ਾ ਅੱਗੇ ਆ ਕੇ ਐਦਾਂ ਦੇ ਪਰਫਾਰਮੈਂਸ, ਜਿਹੜੀ ਇਕੱਲਾ ਨੱਚਣਾ ਹੀ ਸਾਡਾ ਸੱਭਿਆਚਾਰ ਨਹੀਂ, ਪਰ ਇਹਨਾਂ ਪਲੇਟਫਾਰਮਾਂ ਤੋਂ ਹੋਰ ਬੜੀਆਂ ਵੰਨਗੀਆਂ ਬੱਚਿਆਂ ਨੂੰ ਸਿੱਖਣ ਨੂੰ ਮਿਲਦੀਆਂ ਨੇ। ਸੋ ਗੁਰਲਾਲ ਬਾਈ, ਭੈਣ ਜੀ, ਸਾਡੇ ਵਕੀਲ ਸਾਹਿਬ ਔਰ ਸਾਰੀ ਟੀਮ ਇਹਦੀ ਇੱਕੋ ਹੀ ਉਹਨਾਂ ਦੇ ਮਨ ਦੀ ਮਨਸ਼ਾ ਹੈ ਵੀ ਸਾਡੀਆਂ ਧੀਆਂ ਕਿਸੇ ਕਾਰਨ ਪਿੱਛੇ ਨਾ ਰਹਿ ਜਾਣ, ਕਿਤੇ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਨਾ ਰਹਿ ਜੇ ਵੀ ਸਾਨੂੰ ਕਿਤੇ ਮੌਕਾ ਨਹੀਂ ਮਿਲਿਆ। ਸੋ ਹਿਊਮਨ ਰਾਈਟਸ ਅਵੇਅਰਨੈਸ ਐਸੋਸੀਏਸ਼ਨ ਹਰ ਸਾਲ ਉਪਰਾਲਾ ਕਰਦੀ ਹੈ। ਆਪਦੀ ਬੇਟੀ ਮੈਨੂੰ ਲੱਗਦਾ ਤੇਰਾਂ ਚੌਦਾਂ ਸਾਲ ਦੀ ਇਹਨਾਂ ਦੀ, ਔਰ ਸੋਲ੍ਹਵਾਂ ਮੇਲਾ ਕਰਾ ਰਿਹਾ, ਕਿਉਂਕਿ ਮਨ ਦੇ ਵਿੱਚ ਇਹਨਾਂ ਦੀ ਇੱਛਾ ਹੁੰਦੀ ਸੀ ਵੀ ਅਸੀਂ ਬੱਚੀਆਂ ਨੂੰ, ਖਾਸ ਕਰ ਜਿਹੜੇ ਵਰਗ, ਜਿਹੜੇ ਲੋਕ ਕਿਸੇ ਕਾਰਨ ਪਿੱਛੇ ਰਹਿ ਜਾਂਦੇ ਆ, ਉਹਨਾਂ ਨੂੰ ਇਹਨਾਂ ਸਟੇਜਾਂ ਤੇ ਚੜਾਉਣਾ ਬੜੀ ਵੱਡੀ ਗੱਲ ਹੈ। ਸੋ ਸਮੂਹਿਕ ਆਨੰਦ ਕਾਰਜ ਸਮਾਗਮ ਜਿਹੜੇ ਕਰਦੇ ਨੇ, ਉਹ ਵੀ ਵਧਾਈ ਦੇ ਪਾਤਰ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀਆਂ ਬੱਚੀਆਂ ਨੂੰ ਅੱਗੇ ਲੈ ਕੇ ਆਉਣ ਦੇ ਵਿੱਚ ਵੀ ਆਪਦੇ ਯਤਨ ਇਸੇ ਤਰ੍ਹਾਂ ਕਰਦੇ ਰਹਿਣ ਜੀ। ਧੰਨਵਾਦ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।